ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ,
ਕਾ ਖਾਲਸਾ,
ਖਾਲਸਾ,
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਪ੍ਰਭਾਤੀ ਮਹੱਲਾ ਪਹਿਲਾ। ਨਿਵਲੀ ਕਰਮ ਭਿਅੰਗਮ ਪਾਠੀ।
ਇਹ ਧਿਆਨ ਨਾਲ ਭਯੰਗਮ ਨਹੀਂ ਕਹਿਣਾ, ਭੁਅੰਗਮ ਪਾਠ ਹੈ, ਐੜਾ ਹੈ ਜੀ। ਈੜੀ ਸਿਹਾਰੀ ਐੜੇ ਉੱਤੇ ਟਿੱਪੀ, ਗੱਗਾ ਮੰਮਾ ਹੋਵੇ, ਭਯੰਗਮ। ਇਹ ਹੈ ਭੁਅੰਗਮ। ਨਿਵਲੀ ਕਰਮ ਭੁਅੰਗਮ ਪਾਠੀ।
ਨਿਵਲੀ ਕਰਮ ਭੁਅੰਗਮ ਪਾਠੀ, ਰੇਚਕ ਪੂਰਕ ਕੁੰਭ ਕਰੈ। ਬਿਨ ਸਤਿਗੁਰ ਕਿਛ ਸੋਝੀ ਨਾਹੀ, ਭਰਮੇ ਭੂਲਾ ਬੂੜ ਮਰੈ। ਅੰਧਾ ਭਰਿਆ ਭਰ ਭਰ ਧੋਵੈ, ਅੰਤਰ ਕੀ ਮਲ ਕਦੇ ਨਾ ਲਹੈ। ਨਾਮ ਬਿਨਾ ਫੋਕਟ ਸਭ ਕਰਮਾ, ਜਿਉ ਬਾਜੀਗਰ ਭਰਮ ਭੁੱਲੈ। ਖਟ ਕਰਮ ਨਾਮ ਨਿਰੰਜਨ ਸੋਈ।
ਹਾਂ, ਖਾਟ ਕਰਮ, ਇੱਥੇ ਵਿਸਰਾਮ। ਨਾਮ ਨਿਰੰਜਨ ਸੋਈ।
ਤੂੰ ਗੁਣ ਸਾਗਰ ਅਵਗਣ ਮੋਹੀ।
ਅਵਗੁਣ ਮੋਹੀ।
ਅਵਗੁਣ ਮੋਹੀ। ਰਹਾਉ। ਮਾਇਆ ਧੰਦਾ ਧਾਵਣੀ, ਦੁਰਮਤ ਕਾਰ ਵਿਕਾਰ। ਮੂਰਖ ਆਪ ਗਣਾਏ ਦਾ, ਬੂਝ ਨਾ ਸਕੈ ਕਾਰ।
ਬੂਝ ਨਾ ਸਕੈ ਕਾਰ।
ਮਨਸਾ ਮਾਇਆ ਮੋਹਣੀ, ਮਨਮੁਖ ਬੋਲ ਖੁਆਰ। ਮੱਜਨ ਝੂਠਾ ਚੰਡਾਲ ਕਾ, ਫੋਕਟ ਚਾਰ ਸਿੰਗਾਰ। ਝੂਠੀ ਮਨ ਕੀ ਮਤ ਹੈ, ਕਰਨੀ ਬਾਦ ਵਿਵਾਦ। ਝੂਠੇ ਵਿੱਚ ਅਹੰਕਰਨ ਹੈ, ਖਸਮ ਨਾ ਪਾਵੈ ਸਾਧ। ਬਿਨ ਨਾਵੈ ਹੋਰ ਕਮਾਵਣਾ, ਫਿੱਕਾ ਆਵੈ ਸਾਦ। ਦੁਸ਼ਟੀ ਸਭਾ ਵਿਗੁਚੀਐ, ਬਿਖਵਾਤੀ ਜੀਵਨ ਬਾਦ।
ਦੁਸ਼ਟੀ ਸਭਾ ਵਿਕੁਚੀ ਹੈ।
ਏ
ਵੇਖ ਵੇਖਵਾਤੀ ਜੀਵਨ ਬਾਦ।
ਏ ਭ੍ਰਮ ਭੂਲੇ ਮਰਹੁ ਨ ਕੋਈ, ਸਤਿਗੁਰ ਸੇਵ ਸਦਾ ਸੁਖ ਹੋਈ। ਬਿਨ ਸਤਿਗੁਰ ਮੁਕਤ ਕਿਨੈ ਨਾ ਪਾਈ, ਆਵਹਿ ਜਾਹੇ ਮਰਹਿ ਮਰ ਜਾਈ।
ਹਾਂ, ਇਹ ਬਿੰਦੀ ਨਹੀਂ ਹੈ, ਜਾਹਿ ਪਾਠ ਸੁੱਧ ਪਾਠ ਹੈ। ਪੋਥੀ ਇਹ ਪੋਥੀਆਂ ਤੇ ਬਿੰਦੀ ਲੱਗੀ ਹੋਈ ਹੈ, ਬਿੰਦੀ ਨਹੀਂ ਹੈ ਪ੍ਰਾਥਮ ਸਰੂਪਾਂ 'ਚ।
ਇਹੋ ਸਰੀਰ ਹੈ ਤ੍ਰੈ ਗੁਣ ਧਾਤ।
ਹਾਂ, ਇਹੋ ਸਰੀਰ ਹੈ, ਇੱਥੇ ਵਿਸਰਾਮ। ਤ੍ਰੈ ਗੁਣ ਧਾਤ।
ਇਸ ਨੂੰ ਵਿਆਪੈ ਸੋਗ ਸੰਤਾਪ।
ਸੋ ਸੇਵਹੁ ਜਿਸ ਮਾਈ ਨ ਬਾਪ, ਵਿੱਚੋ ਚੂਕੈ ਤਿਸਨਾ ਅਰ ਆਪ। ਜਹ ਜਹ ਦੇਖਾ ਤਹ ਤਹ ਸੋਈ, ਬਿਨ ਸਤਿਗੁਰ ਭੇਟੇ ਮੁਕਤ ਨ ਹੋਈ। ਹਿਰਦੈ ਸੱਚ ਏਹ ਕਰਨੀ ਸਾਰ, ਹੋਰ ਸਭ ਪਾਖੰਡ ਪੂਜ ਖੁਆਰ। ਦੁਬਿਧਾ ਚੂਕੈ ਤਾਂ ਸ਼ਬਦ ਪਛਾਣ, ਘਰ ਬਾਹਰ ਏਕੋ ਕਰ ਜਾਣ। ਏਹਾ ਮਤ ਸ਼ਬਦ ਹੈ ਸਾਰ, ਵਿੱਚ ਦੁਬਿਧਾ ਮਾਥੈ ਪਵੈ ਛਾਰ। ਕਰਨੀ ਕੀਰਤ ਗੁਰਮਤਿ ਸਾਰ, ਸੰਤ ਸਭਾ ਗੁਣ ਗਿਆਨ ਵਿਚਾਰ। ਮਨ ਮਾਰੇ ਜੀਵਤ ਮਰ ਜਾਣ, ਨਾਨਕ ਨਦਰੀ ਨਦਰ ਪਛਾਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।